ਉਹੀ ਗੱਲ ਕਰ ਰਿਹਾ ਨਾ, ਜੇ ਉਹਦੀ ਜਗ੍ਹਾ ਸਿੱਖ ਹੁੰਦਾ ਮੁੰਡਾ, ਖਾਸ ਕਰ ਪੰਜਾਬੀ ਹੁੰਦਾ, ਤਾਂ ਉਹਦੇ ਮਾਂ-ਬਾਪ ਤੱਕ ਐਨਕਾਊਂਟਰ ਹੋ ਜਾਣਾ ਸੀ। ਅੱਜ ਪੁਲਿਸ ਗਈ ਉੱਥੇ ਨੂੰ, ਪੁਲਿਸ ਦਿੱਲੀ ਦੀ ਗੁਲਾਮ ਹੈ। ਸਾਡੇ ਲੀਡਰ ਉਹਨਾਂ ਨੇ ਕਿਹਾ ਮੈਂ ਪੰਜਾਬੀਆਂ ਨੂੰ ਗਾਲਾਂ ਕੱਢਦਾ। ਹੁਣ ਜਿਹੜਾ ਹਿੰਦੂ ਆਪਣੇ ਆਪ ਨੂੰ ਪੰਜਾਬੀ ਮੰਨਦਾ ਉਹਦੀ ਵੀ ਧੀ ਭੈਣ ਹੈ, ਜਿਹੜਾ ਮੁਸਲਮਾਨ ਆਪਣੇ ਆਪ ਨੂੰ ਪੰਜਾਬੀ ਮੰਨਦਾ ਉਹਦੀ ਵੀ ਧੀ ਭੈਣ ਹੈ। ਗੱਲ ਪੰਜਾਬੀਆਂ ਤੇ ਆ ਗਈ ਨਾ। ਹੁਣ ਪੰਜਾਬੀ ਜਿਸ ਦਿਨ ਜਾਂ ਹਿੰਦੂ ਹੈ ਚਾਹੇ ਜਿਹਨਾਂ ਕੱਲ੍ਹ ਨੂੰ ਹਿੰਦੀ ਅਖਬਾਰ ਘਰ ਤੋਂ ਬਾਹਰ ਸਿੱਟਤਾ, ਉਹ ਪੰਜਾਬੀ ਮੰਨਿਆ ਜਾਊਗਾ। ਨਹੀਂ ਉਹ ਜਮਨਾ ਪਾਰ ਦਾ। ਮੈਂ ਤਾਂ ਬਹੁਤ ਭਰਾਵਾਂ ਨੂੰ ਕਿਹਾ ਕਰਦਾ, ਜਿਹਦੀ ਦੁਕਾਨ ਤੇ ਹਿੰਦੀ ਬੋਰਡ ਲਿਖਿਆ ਉੱਥੇ ਸੌਦਾ ਨਾ ਲਓ, ਬਾਈਕਾਟ ਕਰੋ ਯਾਰ ਉਹਦਾ। ਮੈਂ ਅਸੀਂ ਇਹ ਲੜਾਈ ਬਹੁਤ ਦੇਰ ਤੋਂ ਲੜਦੇ ਆ ਰਹੇ ਹਾਂ।
ਇਹ ਸਰਕਾਰਾਂ ਤੱਕ ਪਹੁੰਚੂਗੀ ਬਸ ਤੁਹਾਡੀ ਇਹ?
ਜਿਸ ਦਿਨ ਜੇ ਇੰਨੇ ਭਰਾ ਇਕੱਠੇ ਹੋ ਗਏ ਨਾ, ਸਰਕਾਰ ਕਿਆ ਸਰਕਾਰ ਦਾ ਬਾਪ ਵੀ ਤੁਹਾਡੇ ਮੂਹਰੇ ਕੋਡਾ ਹੋਇਆ ਹੋਊਗਾ। ਐਮਐਲਏ ਨੇ ਵੋਟਾਂ ਲੈਣੀਆਂ, ਦਸ ਦਿਨ ਨੂੰ ਆਉਣਾ ਤੁਹਾਡੇ ਕੋਲ। ਪਰ ਜਦ ਅਸੀਂ ਉਹਨਾਂ ਦੇ ਪਿੱਛੇ ਇੱਕ ਬੋਤਲ ਲੈ ਕੇ ਪਿੱਛੇ ਭੱਜ ਲੈਣਾ ਏ ਜਾਂ ਸਾਨੂੰ ਦਸ ਰੁਪਏ ਦੇ ਤੇ ਵੀ ਉੱਥੇ ਜਾ ਕੇ ਆਮਲੇਟ ਖਾ ਲਓ, ਫਿਰ ਸਾਡਾ ਬਦਲਾਅ ਨਹੀਂ ਹੋਣਾ। ਇਸ ਜਦੋਂ ਗਲ 'ਚ ਰੱਸਾ ਪੈਂਦਾ ਨਾ, ਆ ਪੈ ਗਿਆ, ਹੁਣ ਸਮਝਣਗੇ, ਜਾਗਣਗੇ। ਅੰਗਰੇਜ਼ ਵੀ ਕਹਿੰਦੇ ਸੀ ਕਿ ਅਸੀਂ ਇੱਥੋਂ ਜਾਣਾ ਨਹੀਂ, ਅੱਜ ਇਹ ਵੀ ਕਹਿੰਦੇ ਅਸੀਂ ਜਾਣਾ ਨਹੀਂ। ਸੂਰਮੇ ਬਥੇਰੇ ਜੰਮ ਜਾਂਦੇ, ਊਧਮ ਸਿੰਘ ਵਰਗੇ ਵੀ ਬਥੇਰੇ ਆ ਇੱਥੇ, ਭਾਈ ਦਿਲਾਵਰ ਸਿੰਘ ਵਰਗੇ ਵੀ ਬਹੁਤ ਹੈ, ਸੁੱਖੇ ਜਿੰਦੇ ਵਰਗੇ ਵੀ ਬਹੁਤ ਹੈ, ਫਿਰ ਜਾਗਣਗੇ। ਸਮਝ ਨਹੀਂ ਆਉਂਦੇ ਕਿ ਸਾਡਾ ਦੇਸ਼ ਕੀ ਸੀ, ਸਾਡਾ ਉਹ ਸ਼ੇਰੇ ਪੰਜਾਬ ਵਾਲਾ ਰਾਜ ਕੀ ਸੀ, ਕਿਵੇਂ ਸਾਡੇ ਲੋਕ ਸ਼ਾਨ ਨਾਲ ਤੁਰਦੇ ਸੀ, ਕਿਵੇਂ ਉਹਨੂੰ ਦੁਬਾਰਾ ਲੈ ਕੇ ਆਉਣਾ। ਉਦੋਂ ਤੱਕ ਅਸੀਂ ਜੁੱਤੀਆਂ ਖਾਵਾਂਗੇ। ਜੁੱਤੀਆਂ ਏ। ਖਾਸ ਕਰ ਮੈਂ ਉਹ ਸਰਪੰਚ ਸਾਹਿਬ ਦਾ, ਜਿਨ੍ਹਾਂ ਦਾ ਨਾਮ ਵੀ ਪਿੱਛੇ ਰਮੇਸ਼ ਕੁਮਾਰ, ਪਤਾ ਨਹੀਂ ਕੁਛ ਇਸ ਤਰ੍ਹਾਂ ਵੀਰ ਦਾ, ਮੈਂ ਧੰਨਵਾਦ ਕਰਦਾ।
ਹਾਂਜੀ,
ਪਰ ਜੇ ਉਸੇ ਜਿਹੇ ਰਮੇਸ਼ ਕੁਮਾਰ ਹਰੇਕ ਪਿੰਡ ਪਿੰਡ ਆ ਜਾਣ, ਹਰੇਕ ਸ਼ਹਿਰ ਸ਼ਹਿਰ ਕਸਬੇ 'ਚ ਹੋ ਜਾਣ, ਇਹਨਾਂ ਦੀ ਕਿਆ ਔਕਾਤ ਹੈ ਵੀ ਤੁਹਾਡੇ ਧੀਆਂ ਭੈਣਾਂ ਬਾਰੇ, ਤੁਹਾਡੇ ਬੱਚਿਆਂ ਵੱਲ ਅੱਖ ਚੱਕ ਕੇ ਦੇਖ ਲੈਣ। ਅੱਜ ਸਾਡਾ ਬੱਚਾ ਘਰ ਤੋਂ ਨਿਕਲਣਾ ਸੇਫ ਨਹੀਂ ਹੈ। ਸਾਡੀ ਕੁੜੀ ਨੂੰ ਹਰ ਵਕਤ ਦਿਲ ਡਰਦਾ ਰਹਿੰਦਾ, ਜੇ ਉਹ ਕਿਤੇ ਐਕਟਿਵਾ ਚਲੇ ਜਾਂਦੀ ਵਾਪਸ ਆ ਜਾਊਗੀ। ਜੇ ਇਹਦੀ ਜਗ੍ਹਾ ਕਿਸੇ ਪੰਜਾਬੀ ਮੁੰਡੇ ਨੇ, ਖਾਸ ਕਰ ਜੇ ਪੱਗ ਬੰਨੀ ਵੀ ਹੁੰਦੀ, ਐਨਕਾਊਂਟਰ ਹੋ ਜਾਣਾ ਸੀ, ਉਹਦੇ ਮਾਂ-ਬਾਪ ਤੱਕ ਮਾਰ ਦੇਣੇ ਸੀ। ਹੁਣ ਹੱਥ ਲੱਗਿਆ।
ਬਾਬਾ ਜੀ, ਕੱਢਣਾ ਕਿਉਂ ਪੈ ਗਿਆ ਮਾਰਚ ਜੇ ਗੱਲ ਕਰੀਏ?
ਜੇ ਕੱਢਣਾ ਤਾਂ ਐ ਪਿਆ ਨਾ, ਜਦੋਂ ਹੁਣ ਭਈਏ ਨੇ ਇੱਕ ਘਟੀਆ ਹਰਕਤ ਕੀਤੀ ਹੈ ਤਾਂ ਮਾਰਚ ਕੱਢਣਾ ਪਿਆ ਸਾਨੂੰ, ਨਹੀਂ ਤਾਂ
ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ ਸਾਡੇ ਨਾਲ ਤੇ ਆਹ ਕੱਲ ਦੀ ਫੇਰ ਇੱਕ ਚੱਲ ਰਹੀ ਹੈ, ਇੱਕ ਚਾਰ ਸਾਲ ਦੀ ਲੜਕੀ ਨੂੰ ਵੀ ਇਹਨਾਂ ਨੇ ਹੱਥ ਪਾਇਆ।
ਜੀ। ਅੱਜ ਦੀ ਹੈ ਜਲੰਧਰ ਦੀ, ਜਲੰਧਰ ਦੀ ਗੱਲ ਕਰ ਰਹੇ ਹੋ?
ਹਾਂ, ਅੱਜ ਦੀ ਜਲੰਧਰ ਦੀ ਆ ਉਹ ਸੱਚੀ।
ਜੀ।
ਭਜਾਣੇ ਸਾਨੂੰ ਤਾਂ ਪੈ ਗਏ ਜਦੋਂ ਇਹਨਾਂ ਨੇ ਇਹ ਗਲਤ ਕੰਮ ਕੀਤਾ ਤੇ ਬੱਚੇ ਦਾ ਕਤਲ ਕੀਤਾ, ਇਸ ਕਰਕੇ ਸਾਨੂੰ ਭਜਾਣੇ ਪਏ ਇਹ।
ਪ੍ਰਸ਼ਾਸਨ
ਦੇਖੋ, ਜਿੱਦਾਂ ਦਾ ਇਹ ਵੱਧ ਰਿਹਾ ਹੈਗਾ, ਵੱਧ ਤੋਂ ਵੱਧ ਇਹ ਬਾਹਰ ਤੋਂ ਆ ਰਹੇ, ਜਿਹੜੇ ਤਾਂ ਹੁਣ ਪੱਚੀ ਤੀਹ ਸਾਲ ਤੋਂ ਇੱਥੇ ਰਹਿ ਰਹੇ ਹੈ ਤਾਂ ਉਹਨਾਂ ਨੂੰ ਤਾਂ ਇੱਥੇ ਬਾਰੇ ਪਤਾ ਲੱਗ ਗਿਆ, ਉਦਾਂ ਦਾ ਉਹ ਰਲ ਮਿਲ ਗਏ, ਕੋਈ ਗੱਲ ਨਹੀਂ। ਪਰ ਜਿਹੜੇ ਹੁਣ ਨਵੇਂ ਨਵੇਂ ਅੱਗੇ ਆ ਰਹੇ ਆ, ਉਹਨਾਂ ਪਰ ਰੋਕ ਲਾਣੀ ਚਾਹੀਦੀ ਹੈ ਸਰਕਾਰ ਨੂੰ, ਬਿਲਕੁਲ ਲਾਣੀ ਚਾਹੀਦੀ ਹੈ।
ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਕਿਤੇ ਨਾ ਕਿਤੇ ਜੋ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਕੱਢਣ ਦੇ ਲਈ ਲਗਾਤਾਰ ਰੋਸ ਪ੍ਰਦਰਸ਼ਨ, ਧਰਨੇ ਲੱਗਦੇ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਉਸ ਦਿਨ ਜਿਸ ਦਿਨ ਉਸ ਬੱਚੇ ਦਾ ਕਤਲ ਹੁੰਦਾ ਜਾਂ ਮੰਨ ਲਈਏ ਰੇਪ ਹੁੰਦਾ, ਉਸ ਤੋਂ ਬਾਅਦ ਇੱਕ ਦੁਖਦਾਈ ਘਟਨਾ ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲਦੀ ਹੈ। ਤਾਂ ਕਿਤੇ ਨਾ ਕਿਤੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਰੋਸ ਆਉਂਦਾ ਵੀ ਇਸ ਚੀਜ਼ ਨੂੰ ਰੋਕਣ ਲਈ ਬਈਆਂ ਨੂੰ ਪੰਜਾਬ ਵਿੱਚੋਂ ਕੱਢਿਆ ਜਾਵੇ। ਤਾਂ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਕੁਰਾਲੀ ਸ਼ਹਿਰ ਦੇ ਵਿੱਚ ਪਹੁੰਚੇ ਆ, ਮਾਹੌਲ ਦੇਖਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ। ਪੂਰੇ ਸ਼ਹਿਰ ਦੇ ਵਿੱਚ ਚੱਲ ਕੇ ਲੋਕ ਇੱਥੇ ਇਕੱਠੇ ਹੋਏ ਨੇ। ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਵੱਧ ਚੜ੍ਹ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ। ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਮੌਜੂਦ ਨੇ, ਕਿਸਾਨ ਆਗੂ ਵੀ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਕੱਢਣਾ ਕਿਉਂ ਪੈ ਗਿਆ ਮਾਰਚ ਜੇ ਗੱਲ ਕਰੀਏ?
ਜੇ ਕੱਢਣਾ ਤਾਂ ਐ ਪਿਆ ਨਾ, ਜਦੋਂ ਹੁਣ ਭਈਏ ਨੇ ਇੱਕ ਘਟੀਆ ਹਰਕਤ ਕੀਤੀ ਹੈ ਤਾਂ ਮਾਰਚ ਕੱਢਣਾ ਪਿਆ ਸਾਨੂੰ, ਨਹੀਂ ਤਾਂ ਅਸੀਂ ਚੁੱਪਚਾਪ ਬੈਠੇ ਸੀਗੇ। ਇਹ ਕੰਮਕਾਰ ਵੀ ਕਰ ਰਹੇ ਸੀ, ਸਭ ਕੁਝ ਕਰ ਰਹੇ ਸੀਗੇ। ਭਜਾਣੇ ਸਾਨੂੰ ਤਾਂ ਪੈ ਗਏ ਜਦੋਂ ਇਹਨਾਂ ਨੇ ਇਹ ਗਲਤ ਕਰਮ ਕੀਤਾ ਤੇ ਬੱਚੇ ਦਾ ਕਤਲ ਕੀਤਾ, ਇਸ ਕਰਕੇ ਸਾਨੂੰ ਭਜਾਣੇ ਪਏ ਇਹ।
ਪ੍ਰਸ਼ਾਸਨ ਵੀ ਹੈਗਾ, ਪ੍ਰਸ਼ਾਸਨ ਵੀ ਕਾਨੂੰਨ ਦੇ ਵਿੱਚ ਰਹਿ ਕੇ ਉਹਨਾਂ ਨੂੰ ਸਜ਼ਾ ਦੇ ਸਕਦਾ।
ਦੇਖੋ, ਜਿਹਨੇ ਹੁਣ ਗਲਤ ਕੰਮ ਕੀਤਾ, ਇਹ ਪ੍ਰਸ਼ਾਸਨ ਤਾਂ ਨਾਲ ਹੈ, ਪ੍ਰਸ਼ਾਸਨ ਵੀ ਉਹਨਾਂ ਨੂੰ ਸਜ਼ਾ ਦੇਊਗਾ। ਇਹ ਜੀ ਕੋਈ ਗੱਲ ਨਹੀਂ ਹੈਗੀ, ਪ੍ਰਸ਼ਾਸਨ ਤਾਂ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੁੰਦਾ ਨਾ। ਇਹ ਤਾਂ ਕੋਈ ਗੱਲ ਨਹੀਂ ਹੈਗੀ ਵੀ ਉਹਨਾਂ ਵਾਸਤੇ ਵੱਖਰਾ, ਸਾਡੇ ਵਾਸਤੇ ਵੱਖਰਾ ਹੈਗਾ, ਇਹ ਗੱਲ ਹੈਗੀ।
ਕਿਤੇ ਇਹ ਗੱਲ ਤਾਂ ਨਹੀਂ ਵੀ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਵਿੱਚ ਭਈਆ ਕਮਿਊਨਿਟੀ ਨੂੰ ਟਾਰਗੇਟ ਕੀਤਾ, ਇਦਾਂ ਦੀ ਕੋਈ ਗੱਲ ਤਾਂ ਨਹੀਂ ਨਜ਼ਰ ਆ ਰਹੀ?
ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹਨੇ ਗਲਤ ਕੰਮ ਕੀਤਾ, ਇਸ ਕਰਕੇ ਅਸੀਂ ਚੱਕਣ ਚੱਕ ਰਹੇ ਹੈ ਇਹ।
ਤੇ ਕਦੋਂ ਤੱਕ ਰੋਸ ਪ੍ਰਦਰਸ਼ਨ ਚੱਲਦੇ ਰਹਿਣਗੇ ਜੇ ਗੱਲ ਕਰੀਏ, ਕਿਉਂਕਿ ਉਹ ਪੰਜ ਸਾਲਾਂ ਦਾ ਮਾਸੂਮ ਬੱਚਾ ਸੀਗਾ ਜਿਸ ਦੇ ਨਾਲ ਦਰਿੰਦਗੀ ਹੁੰਦੀ ਹੈ ਹੁਸ਼ਿਆਰਪੁਰ ਦੇ ਵਿੱਚ?
ਦੇਖੋ, ਜਿੱਦਾਂ ਦਾ ਇਹ ਵੱਧ ਰਿਹਾ ਹੈਗਾ, ਵੱਧ ਤੋਂ ਵੱਧ ਇਹ ਬਾਹਰ ਤੋਂ ਆ ਰਹੇ, ਜਿਹੜੇ ਤਾਂ ਹੁਣ ਪੱਚੀ ਤੀਹ ਸਾਲ ਤੋਂ ਇੱਥੇ ਰਹਿ ਰਹੇ ਆ ਤਾਂ ਉਹਨਾਂ ਨੂੰ ਤਾਂ ਇੱਥੇ ਬਾਰੇ ਪਤਾ ਲੱਗ ਗਿਆ, ਉਦਾਂ ਦਾ ਉਹ ਰਲ ਮਿਲ ਗਏ ਆ, ਕੋਈ ਗੱਲ ਨਹੀਂ। ਪਰ ਜਿਹੜੇ ਹੁਣ ਨਵੇਂ ਨਵੇਂ ਅੱਗੇ ਆ ਰਹੇ ਆ, ਉਹਨਾਂ ਪਰ ਰੋਕ ਲਾਣੀ ਚਾਹੀਦੀ ਹੈ ਸਰਕਾਰ ਨੂੰ, ਬਿਲਕੁਲ ਲਾਣੀ ਚਾਹੀਦੀ ਹੈ। ਜਿਕਣਾ ਆਧਾਰ ਕਾਰਡ ਉਰੇ ਵੀ ਬਣਾ ਰਹੇ, ਉੱਥੇ ਬਣਾਏ, ਕਈ ਵਾਰੀ ਉੱਧਰ ਕਤਲ ਕਰਕੇ ਇੱਧਰ ਆ ਜਾਂਦੇ, ਇੱਧਰੋਂ ਕਤਲ ਕਰਕੇ ਉੱਧਰ ਭੱਜ ਜਾਂਦੇ ਇਹ, ਠੀਕ ਹੈ ਨਾ? ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ।
ਰੋਕ ਲੱਗੂਗੀ ਇਸ ਤਾਂ। ਸਰਕਾਰਾਂ ਦੀ ਗੱਲ ਕਰੀਏ, ਉਹ ਤਾਂ ਕਿਤੇ ਨਾ ਕਿਤੇ ਵੋਟਾਂ ਦੇ ਲਈ ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਨੇ, ਜਦੋਂ ਮਤਲਬ ਕਿ ਜੋ ਕੋਈ ਕੋਈ ਵੀ ਚੋਣਾਂ ਵਗੈਰਾ ਆਉਂਦੀਆਂ ਨੇ।
ਨਹੀਂ, ਦੇਖੋ, ਗੱਲ ਇਦਾਂ ਕਿ ਵੀ ਆਪਣੇ ਵੋਟਾਂ ਦੇ ਵਾਸਤੇ ਇਹ ਕੰਮ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਅ, ਕਮੇਟੀ ਵਾਲਿਆਂ ਨੂੰ ਵੀ ਕਹਿੰਦੇ ਆ, ਜਿਹੜੇ ਇੱਥੇ ਅ, ਜੋ ਵੀ ਹੈਗੇ ਆ, ਪ੍ਰਧਾਨ ਹੈਗੇ ਆ, ਨਹੀਂ ਆਪਣਾ ਸਰਪੰਚ ਹੈ ਪਿੰਡਾਂ ਵਿੱਚ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਵੀ ਆਪਣੀ ਚਾਰ ਵੋਟਾਂ ਵਾਸਤੇ ਇਦਾਂ ਦਾ ਕੰਮ ਨਾ ਕਰਨ ਅੱਗੇ ਨੂੰ। ਜਿਹੜਾ ਹੋ ਗਿਆ ਤਾਂ ਅਸੀਂ ਉਹ ਤਾਂ ਕੋਈ ਗੱਲ ਨਹੀਂ, ਹੋ ਗਿਆ ਹੋ ਗਿਆ। ਹੁਣ ਜਿਹੜਾ ਅੱਗੇ ਵਾਸਤੇ ਤਾਂ ਚੁਕੰਨ ਹੋਣਾ ਚਾਹੀਦਾ ਨਾ ਸਾਨੂੰ ਹੁਣ।
ਠੀਕ ਹੈ। ਇਹ ਮਾਰਚ ਸ਼ੁਰੂ ਕਿੱਥੋਂ ਕੀਤਾ ਅੱਜ ਜੇ ਗੱਲ ਕਰੀਏ, ਸਮਾਪਤੀ ਕਿੱਥੇ ਹੋਵੇਗੀ?
ਅਸੀਂ ਲਾਈਟਾਂ ਤੇ ਸਮਾਪਤੀ ਕਰਾਂਗੇ ਤੇ ਸਬਜ਼ੀ ਮੰਡੀ ਵਿੱਚੋਂ ਮਾਰਚ ਕੀਤਾ ਅਸੀਂ, ਤੇ ਕੱਲ੍ਹ ਨੂੰ ਦਸ ਵਜੇ ਅਸੀਂ ਫੇਰ ਆਪਣਾ ਉੱਥੇ ਜਾਮ ਲਾਵਾਂਗੇ ਲਾਈਟਾਂ ਤੇ ਦਸ ਵਜੇ ਕਰੈਕਟ।
ਅ, ਕੁਰਾਲੀ ਦੇ ਲਾਈਟਾਂ ਦਾ ਜੀ?
ਕੁਰਾਲੀ ਦੇ ਲਾਈਟਾਂ ਤੇ।
ਠੀਕ ਹੈ ਜੀ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਵੀਰ, ਹੁਣੀ ਕਿਵੇਂ ਦੇਖਦੇ ਹੋ, ਬੜੀ ਦੁਖਦਾਈ ਘਟਨਾ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲੀ ਹੈ ਵੀ ਛੋਟਾ ਜਿਹਾ ਮਾਸੂਮ ਬੱਚਾ ਸੀਗਾ, ਗੁਪਤ ਅੰਗਾਂ ਦੇ ਵਿੱਚ ਬੜੀ ਛੇੜਖਾਨੀ ਕੀਤੀ ਗਈ ਹੈ, ਅ, ਜੀਭ ਤੱਕ ਉਹਦੀ ਵੱਢੀ ਜਾਂਦੀ ਹੈ। ਕਿਵੇਂ ਦੇਖਦੇ ਹੋ? ਅੱਖਾਂ ਦੇ ਵਿੱਚ ਕਹਿੰਦੇ ਮੂੰਹ ਦੇ ਉੱਪਰ ਕੀੜੇ ਚੱਲ ਰਹੇ ਸੀ, ਉਹਦੇ ਬਾਪ ਦਾ ਕਹਿਣਾ।
ਦੇਖੋ, ਬਹੁਤ ਦੁਖਦਾਈ ਘਟਨਾ ਇਹ, ਜਿਹਦੇ ਨਾਲ ਬੀਤੀ ਹੈ ਉਹਨਾਂ ਨੂੰ ਪਤਾ ਹੈ, ਅਸੀਂ ਤਾਂ ਇਹਨੂੰ ਬਿਆਨ ਹੀ ਕਰ ਸਕਦੇ ਹਾਂ। ਪਰ ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ ਸਾਡੇ ਨਾਲ ਤੇ ਆ ਕੱਲ ਦੀ ਫੇਰ ਇੱਕ ਚੱਲ ਰਹੀ ਹੈ, ਇੱਕ ਚਾਰ ਸਾਲ ਦੀ ਲੜਕੀ ਨੂੰ ਵੀ ਇਹਨਾਂ ਨੇ ਹੱਥ ਪਾਇਆ।
ਜੀ। ਅੱਜ ਦੀ ਹੈ, ਜਲੰਧਰ ਦੀ, ਜਲੰਧਰ ਦੀ ਗੱਲ ਕਰ ਰਹੇ ਹੋ?
ਹਾਂ, ਅੱਜ ਦੀ ਜਲੰਧਰ ਦੀ ਆ। ਉਹ ਸੱਚੀ ਹੈ ਝੂਠੀ, ਪਰ ਸੱਚੀ ਉਹ ਲੱਗਦੀ ਹੈ, ਕਿਉਂਕਿ ਇਸ ਤਰ੍ਹਾਂ ਕੋਈ ਗਲਤ ਪਾ ਨਹੀਂ ਸਕਦਾ। ਸਾਡੇ ਲੋਕਾਂ ਨੂੰ ਜਾਗਣਾ ਪਊਗਾ, ਇਸ ਤੇ ਪਹਿਰਾ ਦੇਣਾ ਪਊਗਾ। ਜਦੋਂ ਤੱਕ ਅਸੀਂ ਪਹਿਲਾਂ ਤਾਂ ਸਾਡੇ ਹਿੰਦੂ ਮੁਸਲਮ ਸਾਨੂੰ ਇੱਥੇ ਲੜਾਇਆ ਵਾ, ਮੈਂ ਤਾਂ ਬਾਰ-ਬਾਰ ਇਹੀ ਬੋਲਦਾ, ਕਿਉਂਕਿ ਜੇ ਤੁਸੀਂ ਪੰਜਾਬੀ ਹੋ, ਜਮਨਾ ਪਾਰ ਤੋਂ ਇੱਧਰ ਦੇ ਹੋ, ਤਾਂ ਤੁਹਾਨੂੰ ਪਹਿਲਾਂ ਪੰਜਾਬੀ ਆਪਣੇ ਆਪ ਨੂੰ ਖਵਾਉਣਾ ਪਊਗਾ। ਅਸੀਂ ਤਾਂ ਆਪਣੇ ਘਰ ਪੰਜਾਬੀ ਅਖਬਾਰ ਨਹੀਂ ਲਵਾਇਆ ਵਾ। ਸਾਡੇ ਮੈਂ ਕਈ ਵਾਰੀ ਮੇਰੇ ਹਿੰਦੂ ਭਰਾਵਾਂ ਨਾਲ ਗੱਲ ਹੁੰਦੀ, ਮੈਂ ਕਿਹਾ ਵੀ ਤੁਸੀਂ ਕਿੱਥੋਂ ਦੇ ਹੋ? ਪੰਜਾਬ ਦੇ ਹੋ ਤਾਂ ਹਿੰਦੀ ਅਖਬਾਰ ਕਿਉਂ ਲਵਾਇਆ ਵਾ ਬਈ ਤੁਸੀਂ?
ਮੈਂ ਕਿਹਾ ਮੈਂ ਤਾਮਿਲਨਾਡੂ, ਕੇਰਲਾ ਘੁੰਮ ਕੇ ਆਇਆ ਵਾਂ ਉੱਥੇ ਹਿੰਦੀ ਬੋਰਡ ਤੇ ਨਹੀਂ ਲੱਗੀ ਲਿਖੀ ਵੀ।
ਜੀ।
ਸਾਡੇ ਤਾਂ ਦੁਕਾਨਦਾਰਾਂ ਨੇ ਹਿੰਦੀ ਲਿਖੀ ਲਈ ਵੀ ਮੈਂ ਹਿੰਦੂ ਹਾਂ।
ਫਿਰ ਆਪਣੇ ਇੱਥੇ ਟ੍ਰੈਂਡ ਕਦੇ ਚੱਲਿਆ ਹੋਇਆ ਨਾ?
ਇਹ ਦੇਖੋ, ਇਹਨਾਂ ਨੂੰ ਮਾਨਸਿਕਤਾ ਗੁਲਾਮ। ਉੱਨੀ ਸੌ ਸੰਤਾਲੀ ਤੋਂ ਬਾਅਦ ਸਰਕਾਰ ਨੂੰ ਇਹ ਖਤਰਾ ਨਹੀਂ ਸੀ ਵੀ ਅਸੀਂ ਹਿੰਦੁਸਤਾਨ ਤੇ ਰਾਜ ਕਿਵੇਂ ਕਰਨਾ, ਉਹਨਾਂ ਨੂੰ ਇਹ ਖਤਰਾ ਸੀ ਕਿ ਪੰਜਾਬੀਆਂ ਨੂੰ ਕਾਬੂ ਕਿਵੇਂ ਕਰਨਾ, ਵੀ ਪੰਜਾਬੀਆਂ ਨੂੰ ਮਾਨਸਿਕਤਾ। ਅੱਜ ਅਸੀਂ ਸੱਤਰ ਪਰਸੈਂਟ ਮਾਨਸਿਕਤਾ ਗੁਲਾਮ ਹੋ ਗਏ ਦਿੱਲੀ ਦੇ ਆਰਐਸਐਸ ਦੇ। ਉਹ ਕਰੋੜਾਂ ਅਰਬਾਂ ਰੁਪਇਆ ਖਰਚ ਰਹੀ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਇੱਥੇ ਮਾਰਿਆ, ਹਮ ਦੋ ਹਮਾਰੇ ਦੋ। ਚੁਰੰਜਾ ਹਜ਼ਾਰ ਕਰੋੜ ਰੁਪਇਆ ਉਸ ਟਾਈਮ ਸਰਕਾਰ ਨੇ ਖਰਚਿਆ ਸੀ। ਇਹਨਾਂ ਦੀ ਆਬਾਦੀ ਕਿਉਂ ਨਹੀਂ ਘਟੀ, ਸਾਡੀ ਪੰਜਾਬੀਆਂ ਦੀ ਕਿਉਂ ਘਟ ਗਈ ਬਈ? ਇਹ ਸਵਾਲ ਬਹੁਤ ਹੈ। ਸਾਡੇ ਲੋਕ ਇਸ ਚੋਂ ਜਾਗਣ। ਚੁਰੰਜਾ ਹਜ਼ਾਰ ਕਰੋੜ ਥੋੜਾ ਜਿਹਾ ਨਹੀਂ ਹੁੰਦਾ, ਉਹ ਸਭ ਤੋਂ ਵੱਧ ਅਮਲ ਪੰਜਾਬੀਆਂ ਨੇ ਕੀਤਾ। ਜਦੋਂ ਤੱਕ ਅਸੀਂ ਇਸ ਚੀਜ਼ ਦੀ ਸਮਝ ਨਹੀਂ ਆਉਂਦੇ ਕਿ ਸਾਡਾ ਦੇਸ਼ ਕੀ ਸੀ, ਸਾਡਾ ਉਹ ਸ਼ੇਰੇ ਪੰਜਾਬ ਵਾਲਾ ਰਾਜ ਕੀ ਸੀ, ਕਿਵੇਂ ਸਾਡੇ ਲੋਕ ਸ਼ਾਨ ਨਾਲ ਤੁਰਦੇ ਸੀ, ਕਿਵੇਂ ਉਹਨੂੰ ਦੁਬਾਰਾ ਲੈ ਕੇ ਆਉਣਾ, ਉਦੋਂ ਤੱਕ ਅਸੀਂ ਜੁੱਤੀਆਂ ਖਾਵਾਂਗੇ। ਜੁੱਤੀਆਂ ਏ, ਜੇ ਇਹਦੀ ਜਗ੍ਹਾ ਕਿਸੇ ਪੰਜਾਬੀ ਮੁੰਡੇ ਨੇ ਖਾਸ ਕਰ ਜੇ ਪੱਗ ਬੰਨੀ ਵੀ ਹੁੰਦੀ, ਐਨਕਾਊਂਟਰ ਹੋ ਜਾਣਾ ਸੀ, ਉਹਦੇ ਮਾਂ-ਬਾਪ ਤੱਕ ਮਾਰ ਦੇਣੇ ਸੀ। ਹੁਣ ਹੱਥ ਲੱਗਿਆ।
ਕਹਿੰਦੇ ਜਥੇਬੰਦੀਆਂ ਨੇ ਧਰਨਾ ਲਗਾਇਆ ਤਾਂ ਉਹਦੀ ਅਰੈਸਟ ਹੋਈ ਹੈ, ਪੁਲਿਸ ਨੇ ਤਾਂ ਅਰੈਸਟ ਕੀਤਾ ਉਹ ਬੰਦਾ।
ਮੈਂ ਉਹੀ ਗੱਲ ਕਰ ਰਿਹਾ ਨਾ, ਜੇ ਉਹਦੀ ਜਗ੍ਹਾ ਸਿੱਖ ਹੁੰਦਾ ਮੁੰਡਾ, ਖਾਸ ਕਰ ਪੰਜਾਬੀ ਹੁੰਦਾ, ਤਾਂ ਉਹਦੇ ਮਾਂ-ਬਾਪ ਤੱਕ ਐਨਕਾਊਂਟਰ ਹੋ ਜਾਣਾ ਸੀ। ਅੱਜ ਪੁਲਿਸ ਗਈ ਉੱਥੇ ਨੂੰ, ਪੁਲਿਸ ਦਿੱਲੀ ਦੀ ਗੁਲਾਮ ਹੈ, ਸਾਡੇ ਲੀਡਰ ਦਿੱਲੀ ਦੇ ਗੁਲਾਮ ਹੈ। ਜਦੋਂ ਤੱਕ ਇਹ ਚੀਜ਼ ਨਹੀਂ ਅਸੀਂ ਸਮਝਦੇ, ਜਦੋਂ ਤੱਕ ਇੱਥੇ ਲੀਡਰ ਆਉਂਦਾ ਨਾ, ਅਸੀਂ ਉਹਦੇ ਮਗਰ ਨੱਠ ਲੈਂਦੇ। ਅਸੀਂ ਲੀਡਰ ਤੋਂ ਕੀ ਲੈਣਾ ਬਈ? ਲੀਡਰ ਨੂੰ ਤੁਹਾਡੇ ਤੱਕ ਮਤਲਬ ਹੈ, ਤੁਹਾਡੇ ਕੋਲ ਆਉਣ ਬੈਠਣ। ਅਸੀਂ ਤਾਂ ਭੇਡਾਂ ਬੱਕਰੀਆਂ ਵਾਂਗ ਨੱਠ ਲੈਂਦੇ ਯਾਰ ਉਹਦੇ ਪਿੱਛੇ। ਅਸੀਂ ਸਵਾਲ ਕਰਦੇ ਲੀਡਰ ਨੂੰ, ਪੁੱਛਦੇ ਹਾਂ, ਖੜੋ, ਸਾਡੇ ਕੋਲ ਆਉਂਦਾ ਨਹੀਂ ਕਿਉਂ? ਕਿਉਂ ਉਹਨੂੰ ਪਤਾ ਏ। ਆ ਹੁਣ ਇੱਕ ਇੱਥੇ ਚੱਲਦਾ ਟ੍ਰੈਂਡ, ਆ ਤੇਰੇ ਤੇਰੇ ਨਿਊ ਚੰਡੀਗੜ੍ਹ 'ਚ ਸੜਕਾਂ ਬਣਾਉਣ ਲੱਗ ਗਏ ਲੀਡਰ, ਉਹ ਪਾ ਕੇ ਮੜੀ ਮੜੀ।
ਹਾਂਜੀ,
ਸਾਡੇ ਖੜ ਗਏ ਜੀ ਮੂਹਰੇ, ਸਾਡੇ ਵੀ ਖੜੇ ਵਿੱਚ।
ਉਹ ਤਾਂ ਕਹਿੰਦੇ ਸਮਾਜ ਸੇਵਾ ਕਰਦੇ।
ਇਹ ਸਾਰੀ ਸਮਾਜ ਸੇਵਾ ਵੀ ਤੁਹਾਡੀ, ਉਹ ਅਸੀਂ ਤਾਰੀਫ ਨਹੀਂ ਕਰਨੀ ਇਹਨਾਂ ਦੀ। ਤੁਹਾਡਾ ਫਰਜ਼ ਹੈ, ਤੁਸੀਂ ਪਸੀਨੇ ਸਾਡੇ ਖੂਨ ਪਸੀਨੇ ਦੀ ਕਮਾਈ ਚੋਂ ਟੈਕਸ ਖਾਦਾ ਵਾ। ਸੱਤਰ ਸਾਲ ਤੁਹਾਨੂੰ ਹੋ ਗਏ, ਤੁਹਾਡੇ ਹਜੇ ਤੱਕ ਸੜਕਾਂ ਨਹੀਂ ਸੁਧਰੀਆਂ। ਜਦੋਂ ਤੱਕ ਅਸੀਂ ਉਸ ਲੀਡਰ ਨੂੰ ਗੁਲਾਮੇ ਦੇ ਫੜ ਕੇ ਸਵਾਲ ਨਹੀਂ ਕਰਦੇ, ਜਦੋਂ ਤੱਕ ਅਸੀਂ ਐਵੇਂ ਜੁੱਤੀਆਂ ਖਾਣੀਆਂ। ਹੱਤਾ ਇੱਕ ਬੱਚਾ ਮਰਿਆ ਜਾਂ ਪਤਾ ਨਹੀਂ ਕਿੰਨੇ ਮਰਨੇ ਆ।
ਬਾਈ ਜੇ ਗੱਲ ਕਰੀਏ ਪੱਚੀ ਪਿੰਡਾਂ ਨੇ ਉੱਥੇ ਬਾਈਕਾਟ ਵੀ ਕੀਤਾ ਪ੍ਰਵਾਸੀਆਂ ਦੇ, ਕੋਈ ਰੇਹੜੀ ਨਹੀਂ ਲੱਗੂਗੀ, ਕੋਈ ਪਿੰਡ 'ਚ ਨਹੀਂ ਵੜੂਗਾ, ਪਿੰਡ 'ਚ ਮਤਲਬ ਕਿ ਕਿਰਾਏ ਦੇ ਉੱਪਰ ਨਹੀਂ ਰਹੂਗਾ। ਵੱਡਾ ਕਰੀਏ ਜੇ ਫੇਰ ਬਦਲ ਹੋ ਰਿਹਾ ਹੁਣ ਪੰਜਾਬ ਦੇ ਵਿੱਚ, ਹਵਾ ਚੱਲੀ ਹੋਈ ਜਿਹੜੀ।
ਬਹੁਤ ਧੰਨਵਾਦ ਜੀ, ਖਾਸ ਕਰ ਮੈਂ ਉਹ ਸਰਪੰਚ ਸਾਹਿਬ ਦਾ, ਜਿਨ੍ਹਾਂ ਦਾ ਨਾਮ ਵੀ ਪਿੱਛੇ ਰਮੇਸ਼ ਕੁਮਾਰ, ਪਤਾ ਨਹੀਂ ਕੁਛ ਇਸ ਤਰ੍ਹਾਂ ਵੀਰ ਦਾ, ਮੈਂ ਧੰਨਵਾਦ ਕਰਦਾ।
ਹਾਂਜੀ,
ਪਰ ਜੇ ਉਸੇ ਜਿਹੇ ਰਮੇਸ਼ ਕੁਮਾਰ ਹਰੇਕ ਪਿੰਡ ਪਿੰਡ ਆ ਜਾਣ, ਹਰੇਕ ਸ਼ਹਿਰ ਸ਼ਹਿਰ ਕਸਬੇ 'ਚ ਹੋ ਜਾਣ, ਇਹਨਾਂ ਦੀ ਕਿਆ ਔਕਾਤ ਹੈ ਵੀ ਤੁਹਾਡੇ ਧੀਆਂ ਭੈਣਾਂ ਬਾਰੇ, ਤੁਹਾਡੇ ਬੱਚਿਆਂ ਵੱਲ ਅੱਖ ਚੱਕ ਕੇ ਦੇਖ ਲੈਣ। ਅੱਜ ਸਾਡਾ ਬੱਚਾ ਘਰ ਤੋਂ ਨਿਕਲਣਾ ਸੇਫ ਨਹੀਂ ਹੈ। ਸਾਡੀ ਕੁੜੀ ਨੂੰ ਹਰ ਵਕਤ ਦਿਲ ਡਰਦਾ ਰਹਿੰਦਾ, ਜੇ ਉਹ ਕਿਤੇ ਐਕਟਿਵਾ ਚਲੇ ਜਾਂਦੀ ਵਾਪਸ ਆ ਜੂਗੀ। ਇਹ ਚੀਜ਼ ਜਦੋਂ ਹੋਊਗੀ, ਜਦੋਂ ਅਸੀਂ ਹਰੇਕ ਵੀਰ ਮੇਰਾ ਜਾਗਰੂਕ ਹੋਵੇ। ਮੈਂ ਧੰਨਵਾਦ ਕਰਦਾ ਭਰਾਵਾਂ ਦਾ, ਬੇਸ਼ੱਕ ਮੈਨੂੰ ਪਰਨੇ ਸਿਰਾਂ ਤੇ ਘੱਟ ਦਿਖਦੇ, ਪਰ ਮੇਰਾ ਰੋਮ ਰੋਮ ਇਹਨਾਂ ਦਾ ਰਿਣੀ ਹੈ। ਜੇ ਮੇਰੀ ਜਾਨ ਵੀ ਇਹਨਾਂ ਵਾਸਤੇ ਚਲੇ ਜਾਊ ਕੋਈ ਬੜੀ ਗੱਲ ਨਹੀਂ, ਪਰ ਇਸ ਤਰ੍ਹਾਂ ਹੀ ਇਹ ਜਾਗਰੂਕ ਰਹਿਣ, ਆਪਣੇ ਕੰਮ ਕਰਨ।
ਲੱਗਦਾ ਕਈ ਘਟਨਾਵਾਂ ਹੋ ਗਈਆਂ, ਬੀਤੇ ਦਿਨ ਰੋਪੜ ਦੇ ਵਿੱਚ ਹੋਈ ਸੀਗੀ, ਤੁਸੀਂ ਵੀ ਧਰਨੇ ਤੇ ਧਰਨਾ ਲਗਾਇਆ ਸੀ ਉੱਥੇ, ਉੱਥੇ ਵੀ ਇਦਾਂ ਦੇ ਕੋਈ ਕੰਮ ਹੋਏ ਸੀ?
ਨਹੀਂ, ਉਹ ਦੇਖੋ ਉਹਨਾਂ ਨੇ ਗਾਲਾਂ ਕੱਢੀਆਂ ਸ਼ਰੇਆਮ।
ਹਾਂਜੀ।
ਉਹਨਾਂ ਨੇ ਇਹ ਨਹੀਂ ਕਿਹਾ ਮੈਂ ਸਿੱਖਾਂ ਨੂੰ ਗਾਲਾਂ ਕੱਢਦਾ, ਉਹਨਾਂ ਨੇ ਕਿਹਾ ਮੈਂ ਪੰਜਾਬੀਆਂ ਨੂੰ ਗਾਲਾਂ ਕੱਢਦਾ। ਹੁਣ ਜਿਹੜਾ ਹਿੰਦੂ ਆਪਣੇ ਆਪ ਨੂੰ ਪੰਜਾਬੀ ਮੰਨਦਾ ਉਹਦੀ ਵੀ ਧੀ ਭੈਣ ਹੈ, ਜਿਹੜਾ ਮੁਸਲਮਾਨ ਆਪਣੇ ਆਪ ਨੂੰ ਪੰਜਾਬੀ ਮੰਨਦਾ ਉਹਦੀ ਵੀ ਧੀ ਭੈਣ ਹੈ। ਗੱਲ ਪੰਜਾਬੀਆਂ ਤੇ ਆ ਗਈ ਨਾ, ਹੁਣ ਪੰਜਾਬੀ ਜਿਸ ਦਿਨ ਚਾਹੇ ਹਿੰਦੂ ਹੈ ਚਾਹੇ ਜਿਹਨੇ ਕੱਲ੍ਹ ਨੂੰ ਹਿੰਦੀ ਅਖਬਾਰ ਘਰ ਤੋਂ ਬਾਹਰ ਸਿੱਟਤਾ, ਉਹ ਪੰਜਾਬੀ ਮੰਨਿਆ ਜਾਊਗਾ। ਜਿਹਨੇ ਪੰਜਾਬੀ ਬੋਰਡ ਦੁਕਾਨ ਪਰ ਹਿੰਦੀ ਅਖਬਾਰ ਤਾਰ ਕੇ ਹੇਠਾਂ ਸਿੱਟ ਕੇ ਪੰਜਾਬੀ ਲਵਾ ਲਿਆ, ਉਹ ਪੰਜਾਬੀ ਮੰਨਿਆ ਜਾਊਗਾ। ਨਹੀਂ ਉਹ ਜਮਨਾ ਪਾਰ ਦਾ। ਮੈਂ ਤਾਂ ਬਹੁਤ ਭਰਾਵਾਂ ਨੂੰ ਕਿਹਾ ਕਰਦਾ, ਜਿਹਦੀ ਦੁਕਾਨ ਤੇ ਹਿੰਦੀ ਬੋਰਡ ਲਿਖਿਆ ਉੱਥੇ ਸੌਦਾ ਨਾ ਲਓ, ਬਾਈਕਾਟ ਕਰੋ ਯਾਰ ਉਹਦਾ। ਮੈਂ ਅਸੀਂ ਇਹ ਲੜਾਈ ਬਹੁਤ ਦੇਰ ਤੋਂ ਲੜਦੇ ਆ ਰਹੇ ਹਾਂ। ਚਲੋ ਅੱਜ ਧੰਨਵਾਦ ਹੈ ਕਿ ਸਾਨੂੰ ਇਕੱਠ 'ਚ ਬੋਲਣਾ ਪਿਆ, ਪਰ ਆਪਾਂ ਇਹ ਲੜਾਈ ਲੜਦੇ, ਜਿਹਦੇ ਘਰ ਹਿੰਦੀ ਅਖਬਾਰ ਹੈ ਉਹਦੇ ਉਹਦਾ ਬਾਈਕਾਟ ਕਰੋ ਯਾਰ, ਅਸੀਂ ਕਿਆ ਲੈਣਾ ਉੱਤੇ।
ਇਹ ਆਵਾਜ਼ ਕਿੱਥੇ ਤੱਕ ਜਾਊਗੀ? ਇਹ ਸਰਕਾਰਾਂ ਤੱਕ ਪਹੁੰਚੂਗੀ ਆਵਾਜ਼ ਤੁਹਾਡੀ ਇਹ?
ਜਿਸ ਦਿਨ ਜੇ ਇੰਨੇ ਭਰਾ ਇਕੱਠੇ ਹੋ ਗਏ ਨਾ, ਸਰਕਾਰ ਕਿਆ ਸਰਕਾਰ ਦਾ ਬਾਪ ਵੀ ਤੁਹਾਡੇ ਮੂਹਰੇ ਕੋਡਾ ਹੋਇਆ ਹੋਊਗਾ। ਐਮਐਲਏ ਨੇ ਵੋਟਾਂ ਲੈਣੀਆਂ, ਦਸ ਦਿਨ ਨੂੰ ਆਉਣਾ ਤੁਹਾਡੇ ਕੋਲ। ਪਰ ਜਦ ਅਸੀਂ ਉਹਨਾਂ ਦੇ ਪਿੱਛੇ ਇੱਕ ਬੋਤਲ ਲੈ ਕੇ ਪਿੱਛੇ ਭੱਜ ਲੈਣਾ ਏ ਜਾਂ ਸਾਨੂੰ ਦਸ ਰੁਪਏ ਦੇ ਤੇ ਵੀ ਉੱਥੇ ਜਾ ਕੇ ਆਮਲੇਟ ਖਾ ਲਓ, ਫਿਰ ਸਾਡਾ ਬਦਲਾਅ ਨਹੀਂ ਹੋਣਾ। ਇਸ ਤੇ ਸਾਨੂੰ ਪਹਿਰਾ ਦੇਣਾ ਪਊਗਾ, ਆਪਣੀ ਜ਼ਮੀਰ ਜਗਾਉਣੀ ਪਊਗੀ। ਦਸ ਦਿਨ ਦੇ ਜਾਣਗੇ ਇਹ, ਉਸ ਤੋਂ ਬਾਅਦ ਹੁਣ ਦੰਦਾ ਕੋਈ ਲੈ ਕੇ ਦੇਖ ਵੀ ਮੈਨੂੰ ਦੇਈ ਬਾਈ ਬੋਤਲ ਮੈਂ ਪੀਣੀ ਹੈ, ਹੱਥ ਫੜਾਉਂਦਾ ਸਭ ਕਾ ਡਾਂਗ ਫੇਰਦੇ।
ਹਾਂਜੀ,
ਉਹ ਦਸ ਦਿਨ ਹੁੰਨੇ, ਉਹ ਦਸ ਦਿਨ ਜਿਹੜੇ ਵਿਚਾਰ ਗਏ ਅਸੀਂ ਸਮਝ ਲਓ ਸਾਡੇ ਪੰਜਾਬ ਦਾ ਭਲਾ ਹੋ ਜਾਊਗਾ।
ਪੰਜਾਬ ਦੇ ਵਿੱਚ ਪੰਜਾਬੀ ਬੰਨ ਲਾ ਰਹੇ ਨੇ, ਪਰ ਲੱਗਦਾ ਹੁਣ ਭਈਏ ਨੂੰ ਬੰਨ ਲਾਉਣਾ ਪਊਗਾ ਜਿਹੜੇ ਹਿਸਾਬ ਨਾਲ ਹਾਲਾਤ ਵਿਗੜਦੇ ਜਾ ਰਹੇ ਪੰਜਾਬ ਦੇ।
ਨਹੀਂ ਬਿਲਕੁਲ ਜੀ, ਪੰਜਾਬੀਆਂ ਨੇ ਕਰਕੇ ਦਿਖਾਤਾ। ਦਰਿਆਵਾਂ ਨੂੰ ਕਹਿੰਦੇ ਬੰਨ ਨਹੀਂ ਲੱਗਦੇ, ਲਾਤੇ ਨਾ।
ਹਾਂ,
ਦਿੱਲੀ ਨੇ ਸਾਨੂੰ ਕੀ ਦਿੱਤਾ ਹੁਣ ਤੱਕ?
ਹੂੰ
ਸਾਡੇ ਪੰਜਾਬੀ ਭਰਾਵਾਂ ਨੇ ਤਿਲ ਫੁੱਲ ਕਰਕੇ ਆਪਣੀ ਦਸਾਂ ਨੌਂ ਦੀ ਕਿਰਤ 'ਚ ਉੱਥੇ ਸਮਾਨ ਪਹੁੰਚਾਇਆ ਉਹਨਾਂ ਦੇ ਨਾਲ ਖੜ ਗਏ।
ਜੀ,
ਉਹ ਠੀਕ ਹੈ, ਕਈ ਵੀਡੀਓ ਆ ਗਈਆਂ ਵੀ ਉਹ ਫਲਾਣਾ ਜੀ ਉਹ ਫਲਾਣਾ, ਪਰ ਮੈਂ ਦੇਖ ਕੇ ਆਇਆ ਉੱਥੇ ਰੋਡ ਤੇ ਜਿਹੜਾ ਕੁਝ ਹੋ ਰਿਹਾ ਉਹ ਸਾਰੇ ਪ੍ਰਵਾਸੀ ਭਈਏ ਐ।
ਹੂੰ ਹੂੰ
ਅਸੀਂ ਵੀ ਉਹਨਾਂ ਨੂੰ ਪੁੱਛਿਆ ਸੀ ਉੱਥੇ, ਕਿਉਂਕਿ ਸਾਨੂੰ ਵੀਡੀਓ ਵੂਡੀਓ ਬਣਾਉਣੀਆਂ ਘੱਟ ਆਉਂਦੀਆਂ ਨਹੀਂ ਇੰਨੀਆਂ।
ਹਾਂਜੀ,
ਅਸੀਂ ਉਹਨੂੰ ਪੁੱਛਿਆ ਵੀ ਕਿੱਥੋਂ ਆਏ ਬਾਈ ਤੁਸੀਂ, ਸਾਡੀ ਗੱਡੀ ਦੇ ਆਲੇ ਦੁਆਲੇ ਹੋ ਗਏ ਵੀ ਕੁਝ ਲੈ ਕੇ ਆਏ।
ਹੂੰ ਹਾਂਜੀ,
ਮੈਂ ਕਿੱਥੋਂ ਆਏ ਤੁਸੀਂ ਦੱਸੋ, ਫਿਰ ਭੱਜ ਲਏ।
ਹੂੰ
ਮੈਂ ਕਿਹਾ ਖੜ ਜਾਓ ਯਾਰ, ਜਵਾਬ ਤਾਂ ਦਿਓ। ਜਿਹੜੇ ਅਣਖੀ ਬੰਦਾ ਏ ਉਹ ਕਦੇ ਨਾ ਵੀਡੀਓ ਸਾਹਮਣੇ ਆਊਗਾ ਵੀ ਮੈਂ ਦਾਨ ਲੈਣਾ ਏ ਜਾਂ ਮੈਂ ਦੇਣਾ ਏ। ਉਹਨੇ ਗੁਪਤੀ ਦਾਨ ਕਰਨਾ। ਸਾਡੇ ਗੁਰੂਆਂ ਨੇ ਤਾਂ ਇਹ ਸਿਖਾਇਆ ਵੀ ਜੇ ਆਹ ਹੱਥ ਦਾਨ ਕਰਦਾ, ਇਹ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇਹ ਫੋਟੋਆਂ ਖਿਚਾਉਣ ਨਾਲ ਦਾਨ ਨਹੀਂ ਹੁੰਦਾ। ਪਰ ਉਹ ਕੌਣ ਲੋਕ ਨੇ ਜਿਹੜੇ ਲੁੱਟਾਂ ਖੋਹਾਂ ਕਰਦੇ, ਟਰਾਲੀਆਂ ਪਰ ਚੜ੍ਹਦੇ, ਉਹਨਾਂ ਦੀ ਪਹਿਰੇਦਾਰੀ ਕਰਨੀ ਵੀ। ਉੱਥੇ ਲੜਾਈ ਕਿਆ ਆ ਰਹੀ ਹੈ ਵੀ ਕਿਸਾਨ ਤੇ ਮਜ਼ਦੂਰ ਹਾਂ, ਉੱਥੇ ਲੜਾਈ ਇਹ ਹੋਈ ਵੀ ਹੈ।
ਬਦਨਾਮ ਕੀਤਾ ਜਾ ਰਿਹਾ ਵੀ।
ਅਸੀਂ ਖੁਦ ਜਾਏ ਵੀ, ਅਸੀਂ ਵੀਹ ਤਰੀਕ ਨੂੰ ਫੇਰ ਵੀਹ ਟਰਾਲੇ ਲੈ ਕੇ ਜਾਣੇ।
ਜੀ।
ਅਸੀਂ ਪਿੰਡ ਦੇਖ ਕੇ ਆਏ ਵੀ ਇੱਕ ਇੱਕ ਪਿੰਡ ਜਾਣਾ। ਉੱਥੇ ਅਸੀਂ ਇਹ ਨਹੀਂ ਦੇਖਣਾ ਵੀ ਇਹ ਹਿੰਦੂ ਹੈ ਕਿ ਸਿੱਖ ਹੈ, ਅਸੀਂ ਇਹ ਨਹੀਂ ਦੇਖਣਾ ਵੀ ਇਹ ਕਿਸਾਨ ਹੈ ਕਿ ਮਜ਼ਦੂਰ ਹੈ, ਅਸੀਂ ਇਹ ਦੇਖਣਾ ਵੀ ਇਹਦਾ ਨੁਕਸਾਨ ਕਿੰਨਾ ਹੋਇਆ, ਉਸ ਹਿਸਾਬ ਨਾਲ ਅਸੀਂ ਸਮਾਨ ਵੰਡ ਕੇ ਆਉਣਾ।
ਨੁਕਸਾਨ ਨਹੀਂ ਨਾ।
ਸਾਡੀ ਜਥੇਬੰਦੀ ਵੱਲੋਂ ਵੀਹ ਟਰਾਲੇ ਵੀਹ ਤਰੀਕ ਨੂੰ ਰੋਪੜ ਤੋਂ ਤੁਰਨੇ ਸਵੇਰੇ।
ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਲੱਗਦਾ ਨਹੀਂ ਸੀ ਵੀ ਇਦਾਂ ਦੇ ਹਾਲਾਤ ਸੀਗੇ ਪੰਜਾਬ ਦੇ ਦਿਨ ਪ੍ਰਤੀ ਦਿਨ।
ਨਹੀਂ, ਹਾਲਾਤ ਤਾਂ ਸੰਤਾਲੀ ਤੋਂ ਹੀ ਲੱਗ ਰਹੇ।
ਹਾਂ,
ਬਿਲਕੁਲ ਗਲਤ ਹੈ ਜੀ ਤੁਹਾਡਾ ਉਹ। ਸੰਤਾਲੀ ਤੋਂ ਹੀ ਸਾਨੂੰ ਪਤਾ ਲੱਗ ਗਿਆ ਸੀ, ਸਾਨੂੰ ਸਮਝਣ 'ਚ ਦੇਰ ਲੱਗ ਗਈ, ਸਾਨੂੰ ਸਮਝਣ 'ਚ ਦੇਰ ਲੱਗ ਗਈ।
ਹੂੰ
ਹਜੇ ਵੀ ਸ਼ੁਕਰ ਹੈ ਜੇ ਲੋਕ ਸਾਡੇ ਸਮਝ ਜਾਣ।
ਸਮਝਣਗੇ ਕਦੋਂ?
ਜਦੋਂ ਗਲ 'ਚ ਰੱਸਾ ਪੈਂਦਾ ਨਾ, ਆ ਪੈ ਗਿਆ ਹੁਣ, ਸਮਝਣਗੇ, ਜਾਗਣਗੇ।
ਹੂੰ ਹੂੰ
ਅੰਗਰੇਜ਼ ਵੀ ਕਹਿੰਦੇ ਸੀ ਕਿ ਅਸੀਂ ਇੱਥੋਂ ਜਾਣਾ ਨਹੀਂ, ਅੱਜ ਇਹ ਵੀ ਕਹਿੰਦੇ ਅਸੀਂ ਜਾਣਾ ਨਹੀਂ।
ਜੀ,
ਸੂਰਮੇ ਬਥੇਰੇ ਜੰਮ ਜਾਂਦੇ, ਊਧਮ ਸਿੰਘ ਵਰਗੇ ਵੀ ਬਥੇਰੇ ਆ ਇੱਥੇ, ਭਾਈ ਦਿਲਾਵਰ ਸਿੰਘ ਵਰਗੇ ਵੀ ਬਹੁਤ ਹੈ, ਸੁੱਖੇ ਜਿੰਦੇ ਵਰਗੇ ਵੀ ਬਹੁਤ ਹੈ, ਫਿਰ ਜਾਗਣਗੇ।
ਜਾਗਣਗੇ ਜ਼ਰੂਰ।
ਹਾਂਜੀ।
ਸੋ ਹੋਰ ਵੀ ਫੌਜਾਂ ਸਾਡੇ ਨਾਲ ਮੌਜੂਦ ਨੇ, ਚੱਲਦੇ ਚੱਲਦੇ ਗੱਲ ਕਰਦੇ ਆ। ਬਾਬਾ ਜੀ, ਕਿਵੇਂ ਦੇਖਦੇ ਹੋ? ਕਹਿੰਦੇ ਜੀ ਰੇੜੀਆਂ ਉੱਥੇ, ਰੇੜੀਆਂ ਵਾਲਿਆਂ ਨਾਲ ਗੱਲਬਾਤ ਕੀਤੀ, ਰੇੜੀਆਂ ਬੰਦ ਕਰਾਈਆਂ ਨੇ ਇੱਥੇ ਹੁਣ?
ਹਾਂਜੀ ਹਾਂਜੀ, ਰੇਹੜੀਆਂ ਬੰਦ ਕਰਾਈਆਂ ਜੀ।
ਹਾਂ, ਤੇ ਮਾਰਚ ਦਾ ਮਤਲਬ ਕੀ ਹੈ ਵੀ ਭਈਏ ਭਜਾਓ ਪੰਜਾਬ ਬਚਾਓ? ਪੰਜਾਬ ਕਿਵੇਂ ਬਚੂਗਾ ਵੀ ਵੀ ਅਗਰ ਭਈਏ ਨਿਕਲ ਗਏ ਤਾਂ ਪੰਜਾਬ ਬਚ ਸਕਦਾ?
ਮਹਾਰਾਜ, ਆਪਣੇ ਮੁੰਡਿਆਂ ਨੂੰ ਰੁਜ਼ਗਾਰ ਮਿਲੂਗਾ, ਸਭ ਤੋਂ ਵੱਡੀ ਤਾਂ ਗੱਲ ਹੈ। ਹੁਣ ਪੰਜਾਬੀ ਜਾਗ ਗਏ, ਰੁਜ਼ਗਾਰ ਹੈ ਨਹੀਂ, ਉਹਨੂੰ ਪਤਾ ਲੱਗ ਗਿਆ ਵੀ ਆਪਣੇ ਹੱਥ ਕਰਮ ਕਰੂੰਗੇ ਤਾਂ ਸਾਨੂੰ ਫਾਇਦਾ ਏ ਇਹ ਚੀਜ਼ 'ਚ। ਹੁਣ ਉਹ ਜਾਗ ਗਏ, ਹੁਣ ਉਹਨਾਂ ਨੂੰ ਇਹਨਾਂ 'ਚ ਕੋਈ ਸਥਾਨ ਹੀ ਨਹੀਂ ਛੱਡੇ, ਮੋੜ ਮੋੜ ਤੇ ਭਈਆ ਬਹਿ ਗਿਆ। ਹੁਣ ਜਦੋਂ ਆਪਣੇ ਪੰਜਾਬੀ ਜਾਗ ਗਏ, ਉਹ ਕੰਮ ਕਰਨਗੇ, ਆਪੇ ਖਾਲੀ ਹੋ ਜਾਣੀ ਹੈ ਇਹ ਸਥਾਨ। ਜਦੋਂ ਉਹ ਕੰਮ ਕਰਨਗੇ ਤੇ ਸਾਰਾ ਕੁਝ ਹੋਵੇਗਾ ਜੀ।
ਲੋਕਾਂ ਦੀ ਸੋਚ ਕਿਵੇਂ ਬਦਲੀ ਜਾਊਗੀ? ਕਿਉਂਕਿ ਲੋਕਾਂ ਦੀ ਮੈਂਟੈਲਿਟੀ ਹੋਰ ਤਰ੍ਹਾਂ ਦੀ ਹੈ। ਹੁਣ ਇੱਥੇ ਨਾਅਰੇ ਲੱਗ ਰਹੇ ਨੇ ਵੀ ਭਈਏ ਭਜਾਓ, ਪੰਜਾਬ ਬਚਾਓ। ਲੋਕ ਤਾਂ ਅਲੱਗ-ਅਲੱਗ ਤਰ੍ਹਾਂ ਸੋਚ ਰਹੇ ਹੋਣੇ ਵੀ ਇਹ ਤਾਂ ਸ਼ਾਇਦ ਇੱਕ ਤਰਫਾ ਗੱਲ ਕਰ ਰਹੇ ਨੇ।
ਮਹਾਰਾਜ, ਇੱਕ ਤਰਫਾ ਨੇ, ਦੇਖੋ ਕਿੱਡਾ ਦਾ ਕਾਂਡ ਕਰਤਾ ਜੀ ਇਹਨਾਂ ਨੇ। ਇੰਨੇ ਸਮੇਂ ਦੇ ਇੱਥੇ ਬਸੇ ਰਹੇ ਤੇ ਕੋਈ ਇਹਨਾਂ ਨੂੰ ਕੁਝ ਕਹਿ ਰਿਹਾ ਸੀ? ਹੁਣ ਜਦੋਂ ਇਹਨਾਂ ਨੇ ਪਾਣੀ ਸਿਰ ਤੋਂ ਉੱਤੇ ਲੰਘ ਗਿਆ, ਬੱਚੇ ਨਾਲ ਦੇਖੋ ਇਹਨਾਂ ਕਿਆ ਕਰਿਆ। ਉਹ ਬੱਚਾ ਪੰਜ ਸਾਲ ਦਾ ਬੱਚਾ ਤਾਂ ਉਹਦਾ ਡੰਡਾ ਦੇ ਕੇ ਇਹਨਾਂ ਨੇ ਉਹਦਾ ਦੇਖ ਲਓ ਸਪੇਸ ਬਣਾ ਕੇ ਦੇਖ ਲਓ ਗਲਤ ਕਰਮ ਕਰਿਆ ਉਹਦੇ ਨਾਲ। ਇਹ ਕਿੱਡੀ ਵੱਡੀ ਗੱਲ ਹੋ ਗਈ ਦੇਖ ਲਓ। ਇਹ ਭਵਿੱਖ 'ਚ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ ਜੀ ਇੱਦਾਂ, ਠੀਕ ਹੈ ਨਾ ਜੀ?
ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਬੱਚੇ ਦੀ ਜੀਭ ਵੱਢੀ ਹੋਈ ਸੀ, ਕਿਸ ਤਰ੍ਹਾਂ ਉਹ ਜਵਾਕ ਨੇ ਇੱਕ ਚੀਚੀ ਲਈ ਹੋਊਗੀ, ਦਰਦ ਸਹਿਆ ਹੋਊਗਾ, ਮਤਲਬ ਕਿ ਇੱਕ ਦਿਲ ਰੂਹ ਵੀ ਕੰਬਦੀ ਹੈ।
ਆਪ ਦੇਖ ਲਓ ਦਰਦ ਮਹਾਰਾਜ, ਰੂਹ ਕੰਮ ਰੂਹ ਕੰਬਦੀ ਆ ਜੀ ਇਹ ਚੀਜ਼ ਨਾਲ, ਠੀਕ ਹੈ ਨਾ ਜੀ? ਵੀ ਇੰਨਾ ਕਾਮਬਾਸ ਹੋ ਗਿਆ ਅੱਜ ਦਾ ਮਨੁੱਖ, ਦੇਖ ਲਓ, ਠੀਕ ਹੈ ਨਾ ਜੀ? ਮਤਲਬ ਇਹ ਸਾਨੂੰ ਸੋਚਣੀ ਪੈਣੀ ਚੀਜ਼ ਜੀ।
ਠੀਕ ਹੈ। ਸੋ ਇਹ ਤਸਵੀਰਾਂ ਨੇ ਕੁਰਾਲੀ ਸ਼ਹਿਰ ਦੀਆਂ। ਵੱਡੇ ਲੈਵਲ ਦੇ ਉੱਪਰ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਲਈ, ਪੰਜਾਬ ਤੋਂ ਬਾਹਰ ਕੱਢਣ ਲਈ ਕਿਤੇ ਨਾ ਕਿਤੇ ਜਿਹੜੇ ਇਹ ਰੋਸ ਪ੍ਰਦਰਸ਼ਨ, ਰੋਸ ਮਾਰਚ ਕੱਢੇ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਨੇ। ਅੱਜ ਕੁਰਾਲੀ ਸਬਜ਼ੀ ਮੰਡੀ ਤੋਂ ਲੈ ਕੇ ਕੁਰਾਲੀ ਦੀ ਲਾਈਟਾਂ ਤੱਕ ਜਿਹੜਾ ਇਹ ਮਾਰਚ ਹੈ ਕੱਢਿਆ ਜਾ ਰਿਹਾ। ਸੋ ਅੱਗੇ ਦੀ ਤਸਵੀਰਾਂ ਵੀ ਤੁਹਾਡੇ ਤੱਕ ਸਾਂਝੀਆਂ ਕਰਦੇ ਰਹਾਂਗੇ। ਤੇ ਇਸੇ ਤਰ੍ਹਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਅੰਮ੍ਰਿਤਸਰ ਤੋਂ ਜਗਮੋਹਨ ਸਿੰਘ ਮੋਦੋ ਹੋਣੀ ਵੀ ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ। ਜਗਮੋਹਨ ਸਿੰਘ, ਕਿਵੇਂ ਦੇਖਦੇ ਹੋ ਅੱਜ ਮਾਰਚ ਕੱਢੇ ਜਾ ਰਹੇ ਕੁਰਾਲੀ ਸ਼ਹਿਰ ਦੇ ਵਿੱਚ? ਬੀਤੇ ਦਿਨ ਕੱਲ੍ਹ ਵੀ ਇੱਕ ਰੋਸ ਪ੍ਰਦਰਸ਼ਨ ਲਾਈਟਾਂ ਦੇ ਉੱਪਰ ਰੱਖਿਆ ਗਿਆ ਸੀ।
ਹਾਂਜੀ, ਇਹ ਜਿਹੜੀ ਘਟਨਾ ਹੀ ਇੰਨੀ ਦੁਖਦ ਹੈ ਕਿ ਇੱਕ ਮਾਸੂਮ ਬੱਚੇ ਨੂੰ ਪੰਜ ਸਾਲ ਦੇ ਨੂੰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਸੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਤੇ ਵੀ ਪੈ ਰਹੇ ਨੇ, ਪ੍ਰਵਾਸੀ ਮਜ਼ਦੂਰਾਂ ਨੂੰ ਕੱਢਿਆ ਵੀ ਜਾ ਰਿਹਾ ਹੈ ਤੇ ਇਹਦੇ ਰੋਸ ਵਜੋਂ ਜਿਹੜੇ ਰੋਸ ਪ੍ਰਦਰਸ਼ਨ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤੇ ਜਾ ਰਹੇ ਨੇ।
ਜੀ। ਸੋ ਇਹ ਤਸਵੀਰਾਂ ਨੇ ਕੁਰਾਲੀ ਸ਼ਹਿਰ ਦੀਆਂ। ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਦਾ ਇਹ ਜਿਹੜਾ ਹੈ ਉਪਰਾਲਾ ਹੈ ਵੀ ਬਈ ਇਹਨੂੰ ਪੰਜਾਬ ਵਿੱਚੋਂ ਨਿਕਲ ਜਾਣਾ ਚਾਹੀਦਾ ਆਪਣੇ ਆਪ, ਕਿਵੇਂ ਦਾ ਲੱਗਿਆ? ਧੰਨਵਾਦ ਜੀ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਰੋਸ ਮਾਰਚ ਨੂੰ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਕੱਢਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਦੇਖ ਰਹੇ, ਅੱਜ ਸਾਰੇ ਵੀਰਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਇਸ ਮਾਰਚ ਕੱਢਣ ਵਿੱਚ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਜਿਵੇਂ ਇੱਥੇ ਪ੍ਰਵਾਸੀ ਪੰਜਾਬ 'ਚ ਵੱਧ ਰਹੇ ਨੇ, ਤਾਂ ਇਹਨਾਂ ਦਾ ਜਲਦੀ ਤੋਂ ਜਲਦੀ ਆਪਾਂ ਨੂੰ ਸਾਰੇ ਪੰਜਾਬੀ ਵੀਰਾਂ ਨੂੰ ਇਕੱਠੇ ਹੋ ਕੇ ਵਿਰੋਧ ਕਰਨਾ ਚਾਹੀਦਾ, ਇਹਨਾਂ ਨੂੰ ਜਲਦ ਤੋਂ ਜਲਦ ਕੱਢਣਾ ਚਾਹੀਦਾ, ਕਿਉਂਕਿ ਅੱਜ ਇਹਨਾਂ ਨੇ ਉਸ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਬੱਚੇ ਨਾਲ ਬੜੀ ਬੇਰਹਿਮੀ ਨਾਲ ਕਤਲ ਕੀਤਾ, ਕੱਲ੍ਹ ਨੂੰ ਇਹ ਆਪਣੇ ਘਰ ਦੇ ਜਵਾਕਾਂ ਨਾਲ ਵੀ ਕਰ ਸਕਦੇ ਆ। ਸੋ ਆਪਾਂ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਆ। ਤੇ ਰਹੀ ਗੱਲ, ਅੱਜ ਕੱਲ੍ਹ ਆਪਣੇ ਪੰਜਾਬੀ ਵੀਰ ਕੀ ਕਰਦੇ ਨੇ? ਪੈਸਾ ਇਕੱਠਾ ਕਰਦੇ ਨੇ, ਲੰਗਰ ਲਾਉਂਦੇ ਨੇ। ਲੰਗਰਾਂ 'ਚ ਸਭ ਤੋਂ ਵੱਧ ਦੇਖ ਲਿਓ ਭਈਏ ਹੀ ਫਿਰਦੇ ਹੁੰਦੇ ਨੇ। ਮੈਂ ਉਹਨਾਂ ਲੰਗਰਾਂ ਵਾਲਿਆਂ ਵੀਰਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਲੰਗਰ ਲਾਓ, ਪੈਸੇ ਇਕੱਠੇ ਕਰੋ, ਸ਼ਸਤਰ ਖਰੀਦੋ ਵੱਧ ਤੋਂ ਵੱਧ, ਆਪਣੇ ਘਰੇ ਸ਼ਸਤਰ ਰੱਖੋ। ਤੁਹਾਡੇ ਬੱਚਿਆਂ ਵੱਲ ਕੋਈ ਜੇ ਅੱਖ ਚੱਕ ਕੇ ਵੇਖ ਗਿਆ ਤਾਂ ਇਹ ਸ਼ਸਤਰਾਂ ਨੂੰ ਸੁੱਟ ਦਿਓ। ਗੁਰੂ ਮਹਾਰਾਜ ਜੀ ਨੇ ਕਿਹਾ ਸ਼ਸਤਰਨ ਕੇ ਅਧੀਨ ਹੈ ਰਾਜ। ਜੇ ਤੁਹਾਡੇ ਘਰ ਸ਼ਸਤਰ ਹੈਗੇ ਆ ਤਾਂ ਤੁਹਾਡੇ ਵੱਲ ਕੋਈ ਅੱਖ ਚੱਕ ਕੇ ਵੀ ਨਹੀਂ ਦੇਖ ਸਕਦਾ। ਤੁਹਾਡੇ ਬੱਚਿਆਂ ਦੀ ਕੋਈ ਹਵਾ ਨੂੰ ਵੀ ਛੂ ਜਾਵੇ ਤਾਂ ਆਪਣੇ ਪਿਓ ਦੇ ਪੁੱਤ ਨਹੀਂ ਹੋਣਗੇ। ਸੋ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨਾਂ ਤੇ ਚੱਲਣਾ ਚਾਹੀਦਾ। ਇਹ ਸ਼ਸਤਰ ਦਿੱਤੇ ਨੇ ਮਹਾਰਾਜ ਨੇ ਆਪਾਂ ਨੂੰ, ਕਾਸ ਲਈ ਦਿੱਤੇ? ਆਪਣੀ ਰੱਖਿਆ ਵਾਸਤੇ ਪੰਜਾਬੀਆਂ ਨੂੰ ਦਿੱਤੇ ਨੇ। ਇਹ ਪੰਜਾਬੀ ਆਪਣੇ ਘਰ 'ਚ ਸ਼ਸਤਰ ਰੱਖ ਕੇ ਖੁਸ਼ੀ ਨਹੀਂ ਹੈਗੇ। ਸਰਕਾਰਾਂ ਨੇ ਲਾਇਸੈਂਸ ਬਣਾਉਣੇ ਬੰਦ ਕਰਤੇ ਅਸਲਿਆਂ ਦੇ। ਸੋ ਜੇ ਅਸਲਿਆਂ ਦੇ ਲਾਇਸੈਂਸ ਬੰਦ ਕਰਤੇ ਤਾਂ ਤੁਹਾਡੇ ਨਿਹੰਗ ਸਿੰਘ ਦਲਾਂ ਵੱਲੋਂ ਇਹ ਸ੍ਰੀ ਸਾਹਿਬ, ਕਿਰਪਾਨ, ਢਾਲ, ਨੇਜੇ, ਬਰਛਿਆ ਆਦਿਕ ਦੇ ਲਾਇਸੈਂਸ ਬਣਾਏ ਜਾਂਦੇ ਆ, ਤਾਂ ਤੁਸੀਂ ਉਹ ਬਣਵਾ ਕੇ ਘੱਟੋ ਘੱਟ ਆਪਣੇ ਸੈਲਫ ਡਿਫੈਂਸ ਵਾਸਤੇ ਜਿਹੜੇ ਮੌਕੇ ਤੇ ਤੁਹਾਡੇ ਹਥਿਆਰ ਚੱਲ ਜਾਣ, ਉਹ ਤੁਸੀਂ ਆਪਣੇ ਹੱਥ ਆਪਣੇ ਕੋਲ ਰੱਖ ਸਕਦੇ ਆ। ਸੋ ਸਭ ਤੋਂ ਵੱਡੀ ਅੱਜ ਦੀ ਜੰਗ ਵਿੱਚ ਇਹ ਸ਼ਸਤਰ ਬਹੁਤ ਜ਼ਰੂਰੀ ਨੇ।
ਠੀਕ ਹੈ ਜੀ।
ਚਾਹੇ ਇਹ ਗੱਲ ਇਹ ਨਹੀਂ ਹੈ ਵੀ ਅੱਜ ਭਈਏ ਨੇ ਇਹ ਗਲਤ ਕੀਤਾ, ਕੱਲ੍ਹ ਨੂੰ ਜੇ ਕੋਈ ਹੋਰ ਧਰਮ ਵਰਗ ਦਾ ਜਾਂ ਸਿੱਖ ਧਰਮ ਦਾ ਵੀ ਬੰਦਾ, ਪੰਜਾਬੀ ਬੰਦਾ ਵੀ ਇਹ ਗਲਤ ਕੰਮ ਕਰਦਾ, ਉਹਦੇ ਤੇ ਵੀ ਕਾਰਵਾਈ ਸਿੱਖ ਖਾਲਸੇ ਵੱਲੋਂ ਕੀਤੀ ਜਾਵੇ। ਇਹ ਮੇਰੀ ਬੇਨਤੀ ਹੈ, ਖਾਲਸੇ ਪੰਥ ਦੇ ਦਲ ਦੇ ਜਥੇਦਾਰਾਂ ਨੂੰ ਵੀ ਬੇਨਤੀ ਹੈ। ਤੇ ਇਹ ਪੰਜਾਬੀ ਵੀਰ ਜਿੰਨੇ ਵੀ ਕਮਿਊਨਿਟੀ ਦੇ ਕੋਈ ਪ੍ਰਧਾਨ ਬਣੀ ਫਿਰਦਾ, ਕੋਈ ਇੱਥੇ ਜਥੇਦਾਰ ਬਣੀ ਫਿਰਦਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਉਹਨਾਂ ਨੂੰ ਵੀ ਮੈਂ ਇਹੀ ਕਹਿਣਾ, ਭਾਈ ਤੁਸੀਂ ਆਪਣੀ ਜਥੇਦਾਰੀ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ, ਪਰ ਇਸ ਚੀਜ਼ ਲਈ ਇਹ ਸਖਤ ਤੋਂ ਸਖਤ ਕਦਮ ਚੱਕਣਾ ਚਾਹੀਦਾ। ਘੱਟੋ ਘੱਟ ਤੁਸੀਂ ਦਲਾਂ ਪੰਥਾਂ ਵਿੱਚ ਸਿੰਘਾਂ ਨੂੰ ਰੱਖੋ, ਸੱਦੋ ਉਹਨਾਂ ਨੂੰ, ਦਲ ਪੰਥ ਦੀ ਮਰਿਆਦਾ ਸਮਝਾਉਣੀ ਬਹੁਤ ਜ਼ਰੂਰੀ ਹੈ। ਇੱਥੇ ਨਿਹੰਗ ਸਿੰਘਾਂ ਨੂੰ ਵੀ ਬਹੁਤ ਗਲਤ ਸਮਝਿਆ ਜਾਂਦਾ ਹੈ, ਸੋ ਉਹਨਾਂ ਦੇ ਦਿਲਾਂ 'ਚ ਵਹਿਮ ਕੱਢਣਾ ਬਹੁਤ ਜ਼ਰੂਰੀ ਆ। ਕਈ ਹੁਣ ਨਿਹੰਗ ਸਿੰਘ ਵੀ ਗਲਤ ਕੰਮ ਕਰਦੇ ਆ ਤਾਂ ਹੀ ਉਹ ਬੋਲਦੇ ਆ। ਜੇ ਜੇ ਉਹ ਨਾ ਬੋਲਣ ਤਾਂ ਉਹਨਾਂ ਨੂੰ ਇਹ ਚੀਜ਼ ਬਾਰੇ ਚਾਨਣਾ ਪਾਓ ਵੀ ਹਾਂ ਨਿਹੰਗ ਸਿੰਘ ਕੌਣ ਹੁੰਦੇ ਆ।
ਇਹ ਮਰਿਆਦਾ ਤੇ ਇਤਿਹਾਸ ਬਾਰੇ ਨੌਜਵਾਨਾਂ ਨੂੰ ਪਤਾ ਹੋਣਾ ਚਾਹੀਦਾ ਜ਼ਰੂਰੀ।
ਜਦੋਂ ਭੀੜ, ਹਾਂਜੀ, ਇਹ ਬਹੁਤ ਜ਼ਰੂਰੀ ਚੀਜ਼ ਹੈ। ਮਰਿਆਦਾ ਤੇ ਇਤਿਹਾਸ ਬਾਰੇ ਬਹੁਤ ਜ਼ਰੂਰੀ ਨੌਲੇਜ ਹੋਣੀ ਚਾਹੀਦੀ ਆ, ਕਿਉਂਕਿ ਅਧੂਰਾ ਇਤਿਹਾਸ ਵੀ ਹਾਨੀਕਾਰਕ ਹੁੰਦਾ ਏ, ਬਹੁਤ ਖਤਰਨਾਕ ਹੁੰਦਾ ਅਧੂਰੀ ਜਾਣਕਾਰੀ ਰੱਖਣਾ ਵੀ।
ਸੋ ਇਤਿਹਾਸ ਵੀ ਪੜ੍ਹੋ, ਗੁਰਬਾਣੀ ਨਾਲ ਵੀ ਜੁੜੋ, ਤਾਂ ਕਿ ਆਪਣਾ ਦਿਮਾਗ ਵੀ ਫਰੈਸ਼ ਰਹੇ, ਠੀਕ ਹੈ, ਆਪਣਾ ਵੀਰ ਰਸ ਵੱਲ ਵਧੇ। ਅਤੇ ਅਕਾਲ ਤਖਤ ਸਾਹਿਬ ਤੇ ਦਸਮ ਦਾ ਪ੍ਰਕਾਸ਼ ਵੀ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਅਸੀਂ ਹਜੂਰ ਸਾਹਿਬ ਗਏ ਆ ਹੁਣੇ ਪਰਸੋਂ ਹੀ, ਮੈਂ ਉੱਥੋਂ ਵਾਪਸ ਆਇਆ ਅਤੇ ਉੱਥੇ ਵੇਖਿਆ ਜਿੰਨੇ ਵੀ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਾਲੇ ਨੇ, ਸਾਰੀ ਚੜ੍ਹਦੀ ਕਲਾ ਵਾਲੇ ਸਿੰਘ ਨੇ। ਕਿਉਂਕਿ ਕਿਉਂ ਨੇ? ਉੱਥੇ ਦਸਮ ਦਾ ਪ੍ਰਕਾਸ਼ ਆ, ਉੱਥੇ ਹਰੇਕ ਇੱਕ ਸਿੱਖ ਦੀ ਅੱਖ ਦੱਸ ਰਹੀ ਵੀ ਉਹ ਵੀਰ ਰਸ 'ਚ ਫਿਰ ਰਿਹਾ। ਕਿਉਂ ਘੁੰਮ ਰਿਹਾ ਵੀਰ ਰਸ 'ਚ? ਕਿਉਂਕਿ ਉੱਥੇ ਦਸਮ ਦਾ ਪ੍ਰਕਾਸ਼ ਆ, ਬਾਣੀ ਦਾ ਪ੍ਰਤਾਪ ਚੱਲ ਰਿਹਾ ਚੌਵੀ ਘੰਟੇ। ਉੱਥੇ ਹਰ ਇੱਕ ਬੱਚਾ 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 ਵੀ ਉੱਥੇ ਸ਼ਸਤਰ ਲਈ ਫਿਰ ਰਿਹਾ। ਆਪਣੇ ਪੰਜਾਬੀ 'ਚ, ਪੰਜਾਬ 'ਚ ਇੱਥੇ ਕੋਈ ਸ਼ਸਤਰ ਰੱਖ ਕੇ ਰਾਜੀ ਨਹੀਂ ਹੈਗਾ। ਸੋ ਜੇ ਤੁਸੀਂ ਚਾਹੁੰਦੇ ਹੋ ਵੀ ਇਦਾਂ ਦੇ ਮੋਰਚੇ ਫਤਿਹ ਕਰਨੇ ਆ, ਤਾਂ ਆਪਣੇ ਘਰਾਂ ਸ਼ਸਤਰ ਰੱਖੋ। ਸ਼ਸਤਰ ਰੱਖਣ ਨਾਲ ਹੀ ਤੁਹਾਨੂੰ ਜਿੱਤ ਪ੍ਰਾਪਤ ਹੋਊਗੀ ਅਤੇ ਤੁਹਾਡਾ ਆਉਣ ਵਾਲਾ ਸਮਾਂ ਸੁਖਾਲਾ ਕਰਨਾ ਤਾਂ ਤੁਹਾਨੂੰ ਸ਼ਸਤਰ ਰੱਖਣੇ ਬਹੁਤ ਜ਼ਰੂਰੀ ਆ।
ਠੀਕ ਹੈ।
ਬਾਹੀ ਬੇਨਤੀ ਕਰਨਾ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੰਦ ਕਰ ਦੇ, ਬੰਦ ਕਰ ਦੇ।